ਇਹੋ ਜਿਹੀ ਗੱਲ ਕਿਹੜੀ ਹੋਈ ਕਿ Supreme Court ਨੂੰ ਵੀ ਕਹਿਣਾ ਪਿਆ ਭਾਈ ਦਿਲ ਰੱਖਿਆ ਕਰੋ, ਹਰ ਗੱਲ ਦਿਲ ਤੇ ਨਾ ਲਾਇਆ ਕਰੋ, ਹੈਂ?
ਉਹ ਸਰਦੂਲ ਸਿਕੰਦਰ ਦੇ ਇੱਕ ਗੀਤ 'ਚ ਵੀ ਕਹਿੰਦਾ ਉਹ ਕਿ ਹਰ ਗੱਲ ਦਿਲ ਉੱਤੇ ਲਾਇਆ ਨਾ ਕਰੋ, ਹੁਸਨਾਂ ਦੇ ਮਾਲਕੋ ਸਤਾਇਆ ਨਾ ਕਰੋ।
ਜੀ, ਸਤਾਇਆ ਨਾ ਕਰੋ, ਬਿਲਕੁਲ।
ਤੇ ਗੱਲ Supreme Court ਨੇ ਵੀ ਫਿਰ ਟਿਕਾਣੇ ਲਾ ਦਿੱਤੀ। ਉਹ ਕਹਿੰਦੇ ਕਿ ਇਹ ਸਿਆਸਤਦਾਨ ਆ, ਇਹਨਾਂ ਦੀ ਹਰ ਇੱਕ ਗੱਲ ਜਿਹੜੀ ਹੈ ਨਾ ਦਿਲ ਤੇ ਨਾ ਲਾਇਆ ਕਰੋ।
ਦਿਲ ਤੇ ਨਾ ਲਾਇਆ ਕਰੋ।
ਇੱਕ ਵਾਰੀ ਨਾ ਇਦਾਂ ਹੀ ਕਿਤੇ ਮੈਨੂੰ ਲੱਗਦਾ ਸ਼ਾਮ ਦਾ ਵੇਲਾ ਸੀ ਤੇ ਕੈਪਟਨ ਸਾਹਿਬ ਨੇ ਵੀ ਟਵੀਟ ਕਰਤਾ ਕਿ ਜੀ ਅਸੀਂ ਫਲਾਣੀ ਜੌਬ ਦੇਵਾਂਗੇ, ਕੁਛ ਇਸ ਤਰ੍ਹਾਂ, ਮਤਲਬ ਕਿ ਰੁਜ਼ਗਾਰ ਨਾਲ ਜੁੜਿਆ।
ਜੀ ਜੀ।
ਚਲੋ ਉਹ ਭਰਤੀ ਭੁਰਤੀ ਇਹਨਾਂ ਕੱਢੀ ਕੋਈ ਨਾ, ਤੇ ਉਹ ਤੁਹਾਡੇ ਵਰਗਾ ਕੋਈ ਅੱਕਿਆ ਬੇਰੁਜ਼ਗਾਰ ਸੀ, ਉਹ ਹਾਈ ਕੋਰਟ ਚਲਾ ਗਿਆ।
ਹੂੰ। ਜੀ।
ਉਹਨੇ ਆਖਿਆ ਜੀ ਇਹਨਾਂ ਨੇ ਤੇ ਐਲਾਨ ਕੀਤਾ ਸੀ। ਕੋਰਟ ਨੇ ਆਖਿਆ ਪਿਛਲੇ ਪੈਰੀ ਤੁਰ ਜਾ, ਇਹਨਾਂ ਦੇ ਐਲਾਨ ਨੂੰ ਤੂੰ ਕਦੋਂ ਤੋਂ ਦੁਨੀਆ ਦਾ ਆਖਰੀ ਸੱਚ ਸਮਝ ਲਿਆ ਭਾਈ?
ਇੱਕ ਐਲਾਨ ਉਹ ਵੀ ਸ਼ਾਮ ਵੇਲੇ।
ਮਤਲਬ ਕਿ ਕੋਰਟਾਂ ਤੇ ਬਹੁਤ ਵਾਰੀ ਕਹਿੰਦੀਆਂ ਕਿ ਬਈ ਇਹਨਾਂ ਤੇ ਯਕੀਨ ਨਾ ਕਰੋ, ਨਾ ਕਰੋ।
ਹੂੰ, ਬਿਲਕੁਲ।
ਉਹ ਕਹਿੰਦੇ ਵੀ ਟਵੀਟ ਨੂੰ ਨਹੀਂ ਆਪਾਂ ਆਧਾਰ ਮੰਨ ਸਕਦੇ ਜੀ, ਜੇ ਤਾਂ ਕੋਈ ਦਸਤਾਵੇਜ਼ ਜਾਰੀ ਹੋਇਆ ਦਫ਼ਤਰੀ, ਕੋਈ ਪੱਤਰ ਜਾਰੀ ਹੋਇਆ, ਫਿਰ ਤੇ ਕੋਈ ਆਧਾਰ ਬਣਦਾ।
ਹੂੰ। ਜੀ ਜੀ ਜੀ, ਬਿਲਕੁਲ। ਹੂੰ।
ਇਹਨਾਂ ਦੇ ਟਵੀਟਾਂ ਨੂੰ ਲੈਣ ਲੱਗੇ ਤੇ ਹੋ ਗਿਆ ਬੇੜਾ ਪਾਰ।
ਜੀ ਜੀ ਜੀ।
ਤਾਂ ਗੱਲ ਇਹ ਆ ਕਿ ਇਹ ਨਾ ਜਿਹੜੇ ਸੂਚਨਾ ਪ੍ਰਸਾਰਣ ਰਾਜ ਮੰਤਰੀ ਆ ਮੁਰੂਗਨ, ਉਹਨਾਂ ਤੇ ਕਿਸੇ ਨੇ ਡੈਫਾਮੇਸ਼ਨ ਪਾਇਆ ਸੀ, ਐਨ ਜੀ ਓ ਨੇ ਸ਼ਾਇਦ ਪਾਇਆ ਸੀਗਾ ਡੈਫਾਮੇਸ਼ਨ।
ਬਿਲਕੁਲ। ਹੂੰ, ਜੀ ਜੀ। ਜੀ।
ਕੋਈ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਤੇ ਇਹਨਾਂ ਨੇ ਚੰਗੇ ਕੋਈ ਤੰਜ਼ ਕੱਸਤੇ ਕਹਿ ਲਓ ਜਾਂ ਕੋਈ ਸ਼ਬਦੀ ਹੱਲੇ ਕਰਤੇ।
ਤੰਜ ਕੱਸਤੇ ਜੀ। ਜੀ।
ਉਸ ਤੋਂ ਬਾਅਦ ਉਹਨਾਂ ਨੇ ਡੈਫਾਮੇਸ਼ਨ ਪਾ ਦਿੱਤੀ ਤੇ ਜਿਹੜੀ ਡੈਫਾਮੇਸ਼ਨ ਸੀਗੀ ਉਹ ਹਾਈ ਕੋਰਟ ਨੇ ਬਰਕਰਾਰ ਰੱਖ ਦਿੱਤੀ ਕਿ ਮਾਮਲਾ ਤੋਰੋ।
ਜੀ।
ਫਿਰ ਇਹ ਮਾਮਲਾ ਗਿਆ ਸੁਪਰੀਮ ਕੋਰਟ ਦੇ ਵਿੱਚ।
ਹੂੰ ਹੂੰ।
Supreme Court ਨੇ ਕਿਹਾ ਕਿ ਇਹ ਸਿਆਸਤਦਾਨ ਹੈ ਯਾਰ, ਇਹਨਾਂ ਦੀ ਹਰ ਗੱਲ ਦਿਲ ਤੇ ਲਾਉਣੀ ਅੱਛੀ ਗੱਲ ਨਹੀਂ ਹੈ, ਕਿਉਂਕਿ ਇਹਨਾਂ ਦੇ ਜਿਹੜੇ ਵਕੀਲ ਸੀਗੇ ਡਿਫੈਂਸ 'ਚ, ਉਹ ਕਹਿੰਦੇ ਜੀ ਐਸੀ ਤੇ ਕੋਈ ਗੱਲ ਕਹੀ ਨਹੀਂ ਹੈ ਕਿ ਜਿਹੜੀ ਕੋਈ ਮਾਣਹਾਨੀ ਹੋ ਜਾਵੇ।
ਅੱਛੀ ਗੱਲ ਨਹੀਂ, ਬਿਲਕੁਲ। ਹੂੰ। ਜੀ।
ਵੈਸੇ ਗੱਲ ਇਹ ਆ ਕਿ ਜੇ ਸਿਆਸਤਦਾਨ ਕਈ ਗੱਲ ਤੋਂ ਇੰਨੀ ਕੁ ਕਹਿ ਲਓ ਲਿਬਰਟੀ ਲੈਂਦੇ ਆ ਕਿ ਬਈ ਇਹਨਾਂ ਦੀ ਹਰ ਗੱਲ ਦਿਲ ਤੇ ਨਹੀਂ ਲਾਈ ਜਾਣੀ ਚਾਹੀਦੀ, ਤੇ ਫਿਰ ਜੇ ਇਹਨਾਂ ਦੇ ਖਿਲਾਫ ਕੋਈ ਬੋਲਦਾ
ਹੂੰ। ਜੀ।
ਉਹ ਸਿਆਸਤ 'ਚ ਹੋਵੇ ਚਾਹੇ ਗੈਰ ਸਿਆਸੀ ਹੋਵੇ, ਫਿਰ ਉਹਨੂੰ ਕਿਉਂ ਭੱਜ ਭੱਜ ਪੈਂਦੇ ਨੇ ਉਹਨਾਂ ਤੇ?
ਹੂੰ ਹੂੰ। ਜੀ।
ਫਿਰ ਮਾਣਹਾਨੀ ਮੁਕੱਦਮੇ ਕਿਉਂ ਆ? ਤੁਸੀਂ ਦੇਖ ਲਓ, ਮੈਂ ਤੇ ਅੱਗੇ ਸੋਚਦਾ ਸੀਗਾ ਕਿ ਨਵੇਂ ਕਾਨੂੰਨ ਜਿਹੜੇ ਇਹਨਾਂ ਨੇ ਲਿਆਂਦੇ ਆ ਉਹਦੇ ਵਿੱਚ ਕੋਈ ਡੈਫਾਮੇਸ਼ਨ ਦਾ ਕੋਈ ਕਰਨਗੇ ਹੱਲ।
ਬਿਲਕੁਲ। ਹੂੰ।
ਰਾਹੁਲ ਗਾਂਧੀ ਨੂੰ ਤਾਂ ਕੈਦ ਹੋ ਗਈ, ਤੇ ਰਾਹੁਲ ਗਾਂਧੀ ਵੀ ਫਿਰ ਸਿਆਸਤਦਾਨ ਆ ਕਿ ਉਹਦੀ ਗੱਲ ਫਿਰ ਦਿਲ ਤੇ ਨਾ ਲਾਇਆ ਕਰੋ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਕਿ ਇਹ ਵੀ ਹੁਣ ਬੜੀ ਅਜੀਬੋ ਗਰੀਬ ਸਥਿਤੀ ਹੈ ਕਿ ਇੱਕ ਪਾਸੇ ਇਹ ਆ ਕਿ ਅਸੀਂ ਗੱਲ ਦਿਲ ਤੇ ਨਹੀਂ ਲਾਉਣੀ, ਤੇ ਦੂਜੇ ਪਾਸੇ ਕਹਿੰਦੇ ਗੱਲ ਦਿਲ ਤੇ ਲੱਗੀ ਹੈ ਦੁੱਖ ਇਹੋ ਮਾਰਦਾ।
ਸਥਿਤੀ ਹੈ। ਜੀ। ਦੁੱਖ ਇਹੋ ਮਾਰਦਾ।
ਹੁਣ ਇਹੀ ਤੇ ਦੁੱਖ ਮਾਰਦਾ ਫਿਰ ਗੱਲ ਤੇ ਆ।
ਸਹੀ ਗੱਲ ਹੈ, ਇੱਕੋ ਹੀ ਰੂਲ ਹੈ ਤੇ ਵੱਖ-ਵੱਖ ਲੋਕਾਂ ਵਾਸਤੇ ਵੱਖਰਾ ਵੱਖਰਾ।
ਜੀ ਜੀ।
ਪ੍ਰੀਤ ਮਹਿਕਬਾਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।